ਆਮ ਆਦਮੀ ਪਾਰਟੀ ਦੋ ਸਾਲ ਦੀਆਂ ਪ੍ਰਾਪਤੀਆਂ ਲੈ ਕੇ ਲੋਕਾਂ 'ਚ ਜਾਵੇਗੀ, ਇਹ ਕਹਿਣਾ ਹੈ ਪਟਿਆਲਾ ਤੋਂ ਆਪ ਉਮੀਦਵਾਰ ਅਤੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਦਾ। ਸਿਹਤ ਵਿਭਾਗ ਸੰਭਾਲ ਰਹੇ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਇਸ ਖੇਤਰ 'ਚ ਉਹਨਾਂ ਕ੍ਰਾਂਤੀਕਾਰੀ ਕੰਮ ਕੀਤਾ ਹੈ।
ਬਿਲਕੁਲ ਜੀ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਮੈਂ ਪਾਰਟੀ ਲਈ, ਸਮੁੱਚੀ ਪਾਰਟੀ ਲੀਡਰਸ਼ਿਪ ਦਾ, ਖਾਸ ਕਰਕੇ ਆਪਣੇ ਮੁੱਖ ਮੰਤਰੀ Bhagwant Mann ਜੀ ਦਾ, ਸਾਡੇ ਜਿਹੜੇ ਮੇਰੇ ਮੈਂਟੋਰ ਤੇ ਮੇਰੇ ਰਾਜਨੀਤਿਕ ਗੁਰੂ ਆ ਅਰਵਿੰਦ ਕੇਜਰੀਵਾਲ ਜੀ ਦਾ ਔਰ ਸੰਦੀਪ ਪਾਠਕ ਜੀ, ਰਾਘਵ ਚੱਢਾ, ਸਾਰੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਜੀ। ਔਰ ਜਿਹੜੇ ਸਾਡੇ ਵਲੰਟੀਅਰ ਹੈ, ਜੋ ਉਹਨਾਂ ਦਾ ਜੋਸ਼ ਹੈ, ਜਿੱਦਾਂ ਮਤਲਬ ਉਹ ਮੈਨੂੰ ਅਪਰੋਚ ਕਰ ਰਹੇ ਆ ਜੀ, ਐਕਸਾਈਟਡ ਹੈ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਲੋਕਾਂ ਦਾ ਜਿਨ੍ਹਾਂ ਨੇ ਮਤਲਬ ਕਿ ਜਿਹੜਾ ਸਰਵੇ ਦੇ ਵਿੱਚ ਮੈਨੂੰ ਪਹਿਲੇ ਨੰਬਰ 'ਤੇ ਲੈ ਕੇ ਆਏ ਆ ਔਰ ਮੈਨੂੰ ਅਗਲੀ ਵਾਰੀ ਚੋਣ ਦੇ ਵਿੱਚ ਵੀ ਪਹਿਲੇ ਨੰਬਰ 'ਤੇ ਲੈ ਕੇ ਆਉਣਗੇ, ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ। ਦੇਖੋ, ਜਿਹੜੀ ਲੋਕ ਸਭਾ ਦੀ ਇਲੈਕਸ਼ਨ ਹੈ, ਇਹ ਮਤਲਬ ਜਿਹੜੀ ਹੈਗੀ ਆ ਮੈਂਬਰ ਆਫ ਪਾਰਲੀਮੈਂਟ ਦੀ, ਇਹ ਨੈਸ਼ਨਲ ਲੈਵਲ ਦੇ ਮੁੱਦੇ ਜਿਹੜੇ ਹੈਗੇ ਆ, ਜੋ ਅੱਜ ਆਪਣੇ ਦੇਸ਼ ਦੇ ਹਾਲਾਤ ਹੈ ਜੀ, ਚਾਹੇ ਮੈਂ ਗੱਲ ਕਰਾਂ ਵੀ ਜਿਹੜੇ ਲੋਕਾਂ ਦੇ ਮੁੱਦੇ ਆ ਵੀ ਬੇਰੁਜ਼ਗਾਰੀ ਹੈ, ਮਤਲਬ ਨਾ ਜਿਹਦੇ 'ਚ ਅਸੀਂ ਭਗਵੰਤ ਸਿੰਘ ਮਾਨ ਦੀ ਜਿਹੜੀ ਗੌਰਮੈਂਟ ਹੈ, ਉਹਨਾਂ ਨੇ ਇੱਕ ਬਹੁਤ ਹੀ ਪਹਿਲੇ ਦੋ ਸਾਲ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਕੇ ਰਿਕਾਰਡ ਕੀਤਾ। ਮਹਿੰਗਾਈ ਹੈ ਜੀ, ਉਹਦੇ ਵਿੱਚ ਲੋਕਾਂ ਨੂੰ ਚਾਹੇ ਫ੍ਰੀ ਬਿਜਲੀ ਦਿੱਤੀ ਆ ਲੋਕਾਂ ਨੂੰ, ਲੋਕਾਂ ਨੂੰ ਵਧੀਆ ਮੁਹੱਲਾ ਕਲੀਨਿਕ ਬਣਾ ਕੇ ਲੋਕਾਂ ਨੂੰ ਦਵਾਈ ਫ੍ਰੀ ਮਿਲਦੀ ਆ ਜੀ। ਛੇ ਸਾਢੇ ਛੇ ਸੌ ਕਰੋੜ ਦਾ ਮਤਲਬ ਹੈਲਥ ਦਾ ਜਿਹੜਾ ਸੀਗਾ ਆਊਟ ਆਫ ਪਾਕਟ ਐਕਸਪੈਂਸਸ ਲੋਕਾਂ ਨੂੰ ਫਾਇਦਾ ਹੋਇਆ। ਉਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਲੋਕ ਆ ਜਿਹੜੇ ਉਹ ਪੈਸੇ ਬਚੇ ਆ ਲੋਕਾਂ ਦੇ, ਚਾਹੇ ਉਹ ਬਿਜਲੀ ਦੇ ਬਿਜਲੀ ਦੇ ਬਿੱਲ ਕਰਕੇ ਜਾਂ ਦਵਾਈਆਂ ਕਰਕੇ ਜਾਂ ਬੱਚਿਆਂ ਦੀ ਐਜੂਕੇਸ਼ਨ ਕਰਕੇ, ਉਹ ਪੈਸੇ ਲੋਕ ਆਪਣੀ ਚੰਗੀ ਨਿਊਟ੍ਰੀਸ਼ਨ ਵਾਸਤੇ, ਚੰਗਾ ਘਰ ਬਣਾਉਣ ਵਾਸਤੇ, ਕੋਈ ਘਰ ਦੀ ਅਪਲਾਇੰਸ ਖਰੀਦਣ ਵਾਸਤੇ ਯੂਜ਼ ਕਰ ਸਕਦੇ ਆ। ਲੋਕਾਂ ਨੂੰ ਕਿਤੇ ਬਹੁਤ ਵੱਡਾ ਰਾਹਤ ਮਿਲੀ ਆ ਉਹਦੇ ਨਾਲ। ਅਤੇ ਸਾਡਾ ਜਿਹੜਾ ਕੰਮ ਹੈਗਾ ਦੋ ਸਾਲ ਦਾ, ਉਹ ਬੇਮਿਸਾਲ ਹੈ Bhagwant Mann ਗੌਰਮੈਂਟ ਦਾ। ਅਤੇ ਅਸੀਂ ਆਪਣੇ ਕੰਮ ਲੈ ਕੇ ਜਾਵਾਂਗੇ ਲੋਕਾਂ ਦੇ ਵਿੱਚ, ਆਪਣੇ ਕੰਮ ਬਾਰੇ ਗੱਲ ਕਰਾਂਗੇ। ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਦਾ ਜਿਹੜਾ ਹੈਗਾ ਉਹ ਦੂਜੀ ਐਕਸਟਰੀਮ ਹੈ। ਉਹਨਾਂ ਨੇ ਚਾਹੇ ਚੰਡੀਗੜ੍ਹ ਦੀ ਗੱਲ ਕਰਾਂ, ਉੱਥੇ ਜਿਹੜੀ ਮੇਅਰ ਦਾ ਜਿਹੜਾ ਸੀਗਾ, ਸਾਡਾ ਮੇਅਰ ਬਣਨਾ, ਸਾਡੀਆਂ ਵੀਹ ਵੀਹ ਸੀਗੀਆਂ, ਉਹਨਾਂ ਦੀਆਂ ਸੋਲਾਂ ਸੀਗੀਆਂ। ਉੱਥੇ ਉਹਨਾਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਫੜੇ ਗਏ, ਰੰਗੇ ਹੱਥੀਂ ਫੜੇ ਗਏ ਔਰ ਸੁਪਰੀਮ ਕੋਰਟ ਤੋਂ ਫਿਟਲਾਣਤ ਵੀ ਪਈ ਔਰ ਸਾਡਾ ਮੇਅਰ ਵੀ ਸਾਡਾ ਬਣਿਆ। ਹਿਮਾਚਲ ਦੇ ਵਿੱਚ ਉਹਨਾਂ ਨੇ ਰਾਜ ਸਭਾ ਦੀ ਮੈਂਬਰਸ਼ਿਪ ਚੋਰੀ ਕਰ ਲਈ। ਉਹਨਾਂ ਨੇ ਐਨ ਸੀ ਪੀ ਤੋੜ ਕੇ, ਉਹਨਾਂ ਨੇ ਸ਼ਿਵ ਸੈਨਾ ਤੋੜ ਕੇ ਆਪਣੀ ਸਰਕਾਰ ਬਣਾ ਲਈ, ਉਹ ਲੋਕਾਂ ਦੇ ਸਾਹਮਣੇ ਆ। ਹੁਣ ਜਿਹੜਾ ਲੇਟੈਸਟ ਸਕੈਂਡਲ ਜਿਹੜਾ ਸਾਹਮਣੇ ਆਇਆ, ਉਹ ਬਹੁਤ ਵੱਡਾ ਕਿ ਜਿਹੜਾ ਇਹਨਾਂ ਨੇ ਐਕਸਟੋਰਸ਼ਨ ਰੈਕਟ ਰਨ ਕਰ ਰਹੇ ਸੀਗੇ ਇਹ, ਵੀ ਈ ਡੀ ਦਾ ਰੇਡ ਹੋਇਆ, I T the raid ਹੋਇਆ, ਸੀ ਬੀ I the raid ਹੋਇਆ। ਉਸ ਤੋਂ ਬਾਅਦ ਜਿਹੜੀ ਕੋਈ ਕੰਪਨੀ ਆ ਜਾਂ ਫਰਮ ਹੈ, ਉਹਨੇ ਬੀਜੇਪੀ ਨੂੰ ਚੰਦਾ ਦਿੱਤਾ ਜੀ। ਜਦੋਂ ਚੰਦਾ ਦਿੱਤਾ ਫਿਰ ਜ਼ਮਾਨਤ ਹੋ ਗਈ, ਜਾਂ ਕਿਸੇ ਨੇ ਬੀਜੇਪੀ ਨੂੰ ਚੰਦਾ ਦਿੱਤਾ ਤੇ ਉਹਨੂੰ ਬਹੁਤ ਵੱਡਾ ਕੰਟਰੈਕਟ ਮਿਲ ਗਿਆ, ਚਾਹੇ ਉਹ ਮੱਧ ਪ੍ਰਦੇਸ਼ 'ਚ ਮਿਲਿਆ, ਚਾਹੇ ਮਹਾਰਾਸ਼ਟਰ 'ਚ ਮਿਲਿਆ, ਜਿੱਥੇ ਉਹਨਾਂ ਦੀਆਂ ਸਰਕਾਰਾਂ ਸੀਗੀਆਂ, ਚਾਹੇ ਯੂਪੀ 'ਚ ਮਿਲਿਆ। ਸੋ ਇਹਨਾਂ ਨੇ ਜਿਹੜਾ ਡੰਡੇ ਨਾਲ ਚੰਦਾ ਤੇ ਧੰਦੇ, ਜਿਹੜਾ ਚੰਦੇ ਨਾਲ ਧੰਦਾ, ਜਿਹੜਾ ਇਹ ਰੈਕਟ ਚਲਾਇਆ ਹੋਇਆ ਸੀਗਾ, ਲੋਕਾਂ ਦੇ ਸਾਹਮਣੇ ਆ ਗਿਆ। ਲੋਕਾਂ ਨੇ ਬਿਲਕੁਲ ਬੀਜੇਪੀ ਤੋਂ ਮੂੰਹ ਮੋੜ ਲਿਆ ਜੀ। ਇਹਨਾਂ ਨੂੰ ਕੋਈ ਸੀਟਾਂ ਨਹੀਂ ਆਉਣੀਆਂ, ਦੋ ਸੌ ਸੀਟਾਂ ਨੂੰ ਟੱਚ ਨਹੀਂ ਕਰਦੇ ਜੀ ਇਹ। ਇਹਨਾਂ ਦੀਆਂ ਕੋਈ ਮਤਲਬ ਵੱਧ ਤੋਂ ਵੱਧ ਇਹਨਾਂ ਦੀਆਂ ਵੀਹ ਪੰਜਾਹ ਸੌ ਸੀਟਾਂ ਆਉਣਗੀਆਂ ਇਸ ਵਾਰੀ। ਇਹਨਾਂ ਦਾ ਜਿਹੜਾ ਬੀਜੇਪੀ ਹੈ, ਇਹ ਬਹੁਤ ਬੁਰੀ ਤਰ੍ਹਾਂ it's going to be routed, ਲੋਕਾਂ ਦੇ ਵਿੱਚ ਬਿਲਕੁਲ ਐਕਸਪੋਜ਼ ਹੋ ਚੁੱਕਿਆ ਜੀ ਇਹ। ਇਹ ਜਿਹੜੀ ਜਿਹੜੀ ਜੇ ਕੋਈ ਸਰਕਾਰ ਹੈ ਪੂਰੀ ਦੁਨੀਆ ਦੇ ਵਿੱਚ ਐਕਸਟੋਰਸ਼ਨ ਰੈਕਟ ਰਨ ਕਰ ਰਹੀ ਹੈ ਤਾਂ ਉਹ ਬੀਜੇਪੀ ਸਰਕਾਰ ਹੈ ਜੀ।